ਉਹਨਾਂ ਦਾ ਜਿਹੜਾ ਵਿਰੋਧ ਆ, ਉਹ ਬਿਲਕੁਲ ਜਾਇਜ਼ ਹੈਗਾ, ਕਿਉਂਕਿ ਹਮੇਸ਼ਾ ਹੀ ਜਦੋਂ ਵਾਰਡਬੰਦੀ ਹੁੰਦੀ ਹੈ, ਬਕਾਇਦਾ ਉਹਦੀ ਨੋਟੀਫਿਕੇਸ਼ਨ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਤੁਹਾਡੇ ਸਾਰਿਆਂ ਕੋਲ ਨੋਟੀਫਿਕੇਸ਼ਨ ਦੀਆਂ ਬਹੁਤ ਸਾਰੀਆਂ ਕਾਪੀਆਂ ਹੋਣੀਆਂ, ਤੁਸੀਂ ਦੇਖੋ ਨੋਟੀਫਿਕੇਸ਼ਨ 'ਚ ਕੁਝ ਵੀ ਕਲੀਅਰ ਨਹੀਂ ਹੈ। ਇਹ ਸ਼ਹਿਰ ਵਾਸੀਆਂ ਨਾਲ ਸ਼ਰੇਆਮ ਧੋਖਾ ਕੀਤਾ ਜਾ ਰਿਹਾ। ਔਰ ਦੇਖੋ ਨੋਟੀਫਿਕੇਸ਼ਨ ਦੇ ਵਿੱਚ ਕਿਸ ਤਰ੍ਹਾਂ ਵਾਰਡਬੰਦੀ ਇਹਨਾਂ ਨੇ ਕੀਤੀ ਦੀ ਹੈ। ਉਹਦੇ 'ਚ ਕਲੀਅਰ ਲਿਖਿਆ ਐਸ ਗਲੀ ਤੋਂ ਐਸ ਗਲੀ ਤੱਕ ਡੈਸ਼ ਡੈਸ਼, ਨਾ ਗਲੀ ਦਾ ਨਾਮ ਹੈ, ਨਾ ਮੋੜ ਦਾ ਨਾਮ ਹੈ, ਨਾ ਸੱਜਾ ਪਾਸਾ, ਨਾ ਖੱਬਾ ਪਾਸਾ। ਇਹਨਾਂ ਨੇ ਬੜੇ ਬੁਰੀ ਤਰੀਕੇ ਨਾਲ, ਕਿਉਂਕਿ ਇਹਨਾਂ ਨੂੰ ਆਪਣਾ ਜਿਹੜਾ ਆਧਾਰ ਆ ਖਿਸਕਦਾ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਚਾਰ ਸਾਲ ਦੇ ਵਿੱਚ ਕਾਰਪੋਰੇਸ਼ਨ ਨੂੰ ਇਹਨਾਂ ਨੇ ਇੱਕ ਸਿੰਗਲ ਪੈਸਾ ਨਹੀਂ ਦਿੱਤਾ। ਪੈਸਾ ਮਤਲਬ ਕੋਈ ਰੁਪਿਆ, ਇੱਕ ਰੁਪਿਆ ਵੀ ਕਾਰਪੋਰੇਸ਼ਨ ਨੂੰ ਨਹੀਂ ਆਇਆ। ਸਿਰਫ ਇੱਕ ਤੀਹ ਲੱਖ ਰੁਪਿਆ ਆਇਆ ਸੀਗਾ, ਉਹ ਵੀ ਲਾਇਬ੍ਰੇਰੀ ਦੀ ਰਿਪੇਅਰ ਵਾਸਤੇ ਆਇਆ ਸੀਗਾ। ਉਸ ਤੋਂ ਇਲਾਵਾ ਪਿਛਲੇ ਚਾਰ ਸਾਲ 'ਚ ਕੋਈ ਵੀ ਬੰਦਾ ਪੁੱਛ ਸਕਦਾ, ਮੈਂ ਮ, ਆਪਣਾ ਭਗਵਤ ਗੀਤਾ ਦੀ ਕਸਮ ਖਾ ਕੇ ਕਹਿ ਸਕਣਾ ਕਿ ਕਾਰਪੋਰੇਸ਼ਨ ਨੂੰ ਪਿਛਲੇ ਚਾਰ ਸਾਲ 'ਚ ਇਸ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਸਟੇਟ ਦੀ ਕੋਈ ਪੈਸਾ ਨਹੀਂ ਆਇਆ। ਔਰ ਇਹਨਾਂ ਨੂੰ ਆਪਣਾ ਆਧਾਰ ਖਿਸਕਦਾ ਨਜ਼ਰ ਆ ਰਿਹਾ। ਇਸੇ ਵਜ੍ਹਾ ਕਰਕੇ ਜਿੱਥੇ ਇਹਨਾਂ ਦੇ ਕੋਲ ਪੰਜ ਸੱਤ ਚਿਹਰੇ ਹੈਗੇ ਆ, ਉਹਨਾਂ ਦੇ ਵਾਰਡਾਂ ਨੂੰ ਠੀਕ ਕਰ ਲਿਆ, ਉਹਨਾਂ ਨੂੰ ਜਨਰਲ ਕਰ ਲਿਆ, ਉਹਨਾਂ ਦੇ ਅਹ, ਵਾਰਡਬੰਦੀਆਂ ਨੂੰ ਨਹੀਂ ਛੇੜਿਆ ਗਿਆ। ਔਰ ਬਾਕੀ ਸਾਰੇ ਸ਼ਹਿਰ ਦੀਆਂ ਵਾਰਡਬੰਦੀਆਂ ਦਾ ਇਹਨਾਂ ਨੇ ਚਾਰ ਚਾਰ ਟੋਟੇ ਕਰਤੇ ਆ। ਜਿਸ ਤਰ੍ਹਾਂ ਮੇਰੇ, ਮੈਂ ਸਮਝਦਾ ਮੇਰੇ ਇਲਾਕੇ ਦੇ ਵਿੱਚ ਇਹਨਾਂ ਨੇ ਚਾਰ ਹਿੱਸਿਆਂ 'ਚ ਵੰਡ ਦਿੱਤਾ। ਔਰ ਬੀਜੇਪੀ ਦਾ ਰੋਣਾ ਵੀ ਠੀਕ ਹੈਗਾ, ਉਹ ਵੀ ਸਹੀ ਕਹਿ ਰਿਹਾ ਵੀ ਉਹਨਾਂ ਦੇ ਕੌਂਸਲਰ ਵੀ ਸਹੀ ਕਹਿ ਰਿਹਾ, ਕਿਉਂਕਿ ਇਹਨਾਂ ਨੇ ਵਾਰਡਬੰਦੀ ਔਰ ਅਸੂਲ ਹੈ ਕਹਿੰਦਾ ਜਦੋਂ ਨੋਟੀਫਿਕੇਸ਼ਨ ਹੁੰਦੀ ਹੈ ਔਰ ਜਿਹੜਾ ਇਹਦਾ ਇੱਕ ਰੂਲ ਹੈਗਾ, ਇਹ ਉਸ ਰੂਲ ਦੇ ਵਿਰੁੱਧ ਜਾ ਕੇ, ਕਿਉਂਕਿ ਇਹ ਹਮੇਸ਼ਾ ਹੀ ਤੁਹਾਨੂੰ ਪਤਾ ਗੱਲਾਂ ਨਾਲ ਹੀ ਲੋਕਾਂ ਨੂੰ ਅਮ, ਅੱਗੇ ਵਧਾਉਣਾ ਚਾਹੁੰਦੇ। ਕੰਮ ਇਹਨਾਂ ਨੇ ਕੋਈ ਕੀਤਾ ਨਹੀਂ ਹੈ ਔਰ ਸਿਰਫ ਧੱਕਾ ਕਰ ਰਿਹਾ। ਔਰ ਹੁਣ ਵੀ ਇਹ ਚਾਹੁੰਦੇ ਆ ਕਿ ਜਿਸ ਤਰ੍ਹਾਂ ਇਹਨਾਂ ਨੇ ਸੰਮਤੀਆਂ ਹੀ ਧੱਕਾ ਕੀਤਾ ਤੇ ਅਮ, ਆਪਣੀਆਂ ਸੰਮਤੀਆਂ ਕੱਢ ਕੇ ਲੈ ਗਏ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰੀ ਜਨਤਾ ਨੂੰ ਪਤਾ। ਹੁਣ ਵੀ ਐਸੇ ਤਰੀਕੇ ਨਾਲ ਇਹ ਇਲੈਕਸ਼ਨ ਲੜਨ ਦੀ ਪਲੈਨਿੰਗ ਕਰਦੇ ਪਏ ਆ। ਵਾਰਡਾਂ ਦੇ ਵਿੱਚ ਪਾਪੂਲੇਸ਼ਨ ਨਾਲ ਬੜੀ ਵੱਡੀ ਹੇਰ ਫੇਰ ਇਹਨਾਂ ਨੇ ਕੀਤੀ ਆ। ਮੈਂ ਖੁਦ ਦੋ ਤਿੰਨ ਚਾਰ ਵਾਰਡਾਂ ਨੂੰ ਖੁਦ ਆਪਣੇ ਤੌਰ ਤੇ ਉਹਦਾ ਸਰਵੇ ਕੀਤਾ। ਮੈਂ ਐਸੇ ਰਹਿਣਾ ਕਿਸੇ ਵਾਰਡ ਦੀ ਪਾਪੂਲੇਸ਼ਨ ਇਹਨਾਂ ਨੇ ਆਪਣੇ ਉਹਦੇ ਰਿਕਾਰਡ ਦੇ ਵਿੱਚ ਸਤਾਰਾਂ ਸੌ ਲਿਖੀ ਹੈ, ਜਦ ਕਿ ਮੌਕੇ ਤੇ ਚੌਵੀ ਪੱਚੀ ਸੌ ਹੈ। ਕਿਸੇ ਵਾਰਡ ਦੀ ਪਾਪੂਲੇਸ਼ਨ ਇਹਨਾਂ ਨੇ ਅਠੱਤੀ ਸੌ ਉਨਤਾਲੀ ਸੌ ਲਿਖੀ ਹੈ, ਜਦ ਕਿ ਮੌਕੇ ਤੇ ਉੱਥੇ ਤਿੰਨ ਹਜ਼ਾਰ ਹੈ। ਸੋ ਇਹ ਸਾਰੀਆਂ ਮੈਨੂੰ ਲੱਗਦਾ ਵੀ ਇਹ ਬਹੁਤ ਸਾਰੀਆਂ ਧਾਂਦਲੀਆਂ, ਇਹਦਾ ਇਹਦਾ ਪੁਰਜ਼ੋਰ ਵਿਰੋਧ ਕਰਾਂਗੇ। ਜਿਸਲੇ ਵੀ ਇਹਦਾ ਮੌਕਾ ਮਿਲੇਗਾ, ਅਸੀਂ ਇਹਦੇ ਅਮ, ਖਿਲਾਫ ਉਤਰਾਂਗੇ, ਔਰ ਚਾਹੇ ਸੜਕਾਂ ਤੇ ਉਤਰਨਾ ਪਵੇ। ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ ਜੀ, ਇੱਥੇ ਜਿਹੜੇ ਉਹਨਾਂ ਦੇ ਲੀਡਰ ਆ ਉਹ ਜ਼ਿੰਮੇਵਾਰ ਆ, ਕਿਉਂਕਿ ਕਾਰ ਜੋ ਇਸ ਸਮੇਂ ਦੀ ਮੰਗ ਆ ਉਹਦੇ ਬਾਅਦ ਸੋਚਿਆ ਜਾਏਗਾ, ਆਪਣੀ ਪਾਰਟੀ ਦੇ ਨਾਲ ਸਲਾਹ ਮਸ਼ਵਰਾ ਕੀਤਾ ਜਾਏਗਾ, ਜੋ ਉਹਨਾਂ ਦੀ ਸਾਡੇ ਸਾਰੇ ਕੌਂਸਲਰ ਸਾਹਿਬਾਨ ਦੀ ਡਿਮਾਂਡ ਹੈਗੀ ਉਹਦੇ ਮੁਤਾਬਕ ਕੀਤਾ ਜਾਏਗਾ। ਜੇ ਇਹਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕਰਨਾ ਪਿਆ ਤਾਂ ਉਹ ਵੀ ਕਰਾਂਗੇ।
ਪਠਾਨਕੋਟ ਦੇ ਨਗਰ ਨਿਗਮ ਦਾ ਚੁਣਾਵ ਹੋਣ ਵਾਲਾ ਹੈ।
ਪਹਿਲਾਂ ਤਾਂ ਉਹਦੀ ਜਿਹੜੀ ਵਾਰਡਬੰਦੀ ਹੋਈ ਹੈ, ਉਹਦੇ ਉੱਤੇ ਮੈਂ ਕੱਲ ਵੀ ਕਿਹਾ ਕਿ ਦੋ ਪਰਿਵਾਰਾਂ ਨੇ ਆਪਣੇ ਪਰਿਵਾਰਾਂ ਨੂੰ ਖੁਸ਼ ਕਰਨ ਦੇ ਲਈ ਬਾਕੀ ਪੂਰੇ ਸ਼ਹਿਰ ਦੇ ਨੂੰ ਤਹਿਸ ਨਹਿਸ ਕਰਨ ਦਾ ਪ੍ਰਯਾਸ ਕੀਤਾ ਔਰ ਉਹਨਾਂ ਨੂੰ ਵਾਰਡਬੰਦੀ ਦੇ ਨਿਯਮਾਂ ਦਾ ਵੀ ਨਹੀਂ ਪਤਾ ਹੈਗਾ। ਵਾਰਡਬੰਦੀ ਦੇ ਕੁਝ ਨਿਯਮ ਰਹਿੰਦੇ ਨੇ, ਨਾ ਉਹਨਾਂ ਦਾ ਪਤਾ ਹੈ, ਨਾ ਸੰਖਿਆ ਦਾ ਪਤਾ, ਨਾ ਵੋਟਰਾਂ ਦਾ ਪਤਾ ਹੈ, ਨਾ ਭੂਗੋਲਿਕ ਸਥਿਤੀ ਦਾ ਪਤਾ ਹੈ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਡਾਕਾ ਮਾਰਨਾ ਚਾਹੁੰਦੀ ਹੈ। ਦੂਜਾ ਮੇਰਾ ਇਹ ਕਹਿਣਾ ਹੈ, ਬੀਜੇਪੀ ਚੁਣਾਵ ਲਈ ਪੂਰੀ ਤਰ੍ਹਾਂ ਤਿਆਰ ਹੈ ਔਰ ਪਠਾਨਕੋਟ ਦੇ ਲੋਕੀ ਵੀ ਬੀਜੇਪੀ ਦੀ ਕਮੇਟੀ ਰਹੀ ਹੋਏ ਜਾਂ ਨਗਰ ਨਿਗਮ ਰਹੀ ਹੋਏ, ਉਹਦੀ ਕਾਰਗੁਜ਼ਾਰੀ ਤੋਂ ਹਰ ਪਠਾਨਕੋਟ ਦਾ ਨਿਵਾਸੀ ਜਿਹੜਾ ਉਹ ਵਾਕਫ ਹੈ। ਉਹ ਸਮੇਂ ਦੇ ਉੱਤੇ ਸਾਰੀਆਂ ਗੱਲਾਂ ਕਰਾਂਗੇ। ਪਰ ਆਮ ਆਦਮੀ ਪਾਰਟੀ ਚੁਣਾਵ ਤੋਂ ਦੌੜਦੇ ਹੋਈ ਨਜ਼ਰ ਆ ਰਹੀ ਹੈ। ਕਿਉਂ ਨਜ਼ਰ ਆ ਰਹੀ ਹੈ? ਮੈਨੂੰ ਸ਼ੰਕਾ ਕੀ ਹੈ? ਕਿਉਂਕਿ ਜਿੱਦਾਂ ਦੀ ਇਹਨਾਂ ਨੇ ਵਾਰਡਬੰਦੀ ਕੀਤੀ ਹੈ, ਇਹਨਾਂ ਦੇ ਘਰ 'ਚ ਲੜਾਈ ਬਹੁਤ ਪਈ ਹੋਈ ਹੈ। ਮੰਤਰੀ ਦਾ ਸੁਰ ਕੁਝ ਹੋਰ ਆ, ਉਹਦੇ ਬੰਦੇ ਕੁਝ ਹੋਰ ਬੋਲ ਰਹੇ ਨੇ। ਇੱਥੋਂ ਦੇ ਜਿਹੜੇ ਸਾਡੇ 'ਚ ਤੇ ਕੋਈ ਹੁੰਦਾ ਨਹੀਂ, ਹਲਕਾ ਇੰਚਾਰਜ ਕੋਈ ਸ਼ਬਦ ਨਵਾਂ ਨਿਕਲਿਆ ਆ, ਉਹ ਅਲੱਗ ਬੋਲ ਰਹੇ ਨੇ। ਮੈਨੂੰ ਇਹ ਲੱਗਦਾ ਕਿ ਜਾਣ ਬੁੱਝ ਕੇ ਜਿਹੜੀ ਵਾਰਡਬੰਦੀ ਦੇ ਨਿਯਮਾਂ ਦਾ ਉਲੰਘਣ ਕੀਤਾ ਗਿਆ ਹੈ ਔਰ ਬੀਜੇਪੀ ਇਹ ਚਾਹੁੰਦੀ ਹੈ ਕਿ ਫੌਰੀ ਤੌਰ ਤੇ ਜੋ ਮਾਪਦੰਡ ਰਹਿੰਦੇ ਨੇ, ਉਹ ਵਾਰਡਬੰਦੀ ਹੋਏ ਫੌਰੀ ਤੌਰ ਤੇ। ਔਰ ਇਹ ਜਿਹੜੀ ਹਾਂਜੀ, ਪਾਰਟੀ ਤਾਂ ਕਾਨੂੰਨੀ ਪੱਖ ਵੀ ਲਏਗੀ, ਸਾਰਾ ਕੁਝ ਲਏਗੀ, ਲੇਕਿਨ ਬੀਜੇਪੀ ਇਸ ਹੱਕ 'ਚ ਹੈਗੀ ਹੈ ਕਿ ਚੁਣਾਵ ਹਰ ਕੀਮਤ ਤੇ ਹੋਣਾ ਚਾਹੀਦਾ ਹੈ, ਵਾਰਡਬੰਦੀ ਨੂੰ ਫੌਰੀ ਤੌਰ ਤੇ ਠੀਕ ਕਰਨਾ ਚਾਹੀਦਾ ਹੈ। ਗੰਦੀ ਵਾਰਡਬੰਦੀ ਕਰਨ ਤੋਂ ਬਾਅਦ, ਗਲਤ ਵਾਰਡ ਵਾਰਡਬੰਦੀ ਕਰਨ ਤੋਂ ਬਾਅਦ ਇਹ ਕਿਤੇ ਪ੍ਰਸ਼ਾਸਨ ਰਾਜ ਲੱਗੇ ਔਰ ਇਹਨਾਂ ਦੇ ਘਰ-ਬਾਰ ਚੱਲਣ, ਇਹ ਉਸ ਵੱਲ ਵੱਲ ਵੱਧਦਾ ਹੋਇਆ ਪਠਾਨਕੋਟ ਨਜ਼ਰ ਆ ਰਿਹਾ। ਇਸ ਕਰਕੇ ਸਾਨੂੰ ਇਹ ਸ਼ੰਕਾ ਹੈ, ਇਹਨੂੰ ਤਾਂ ਸਟੇ ਮਿਲਣਾ ਹੀ ਮਿਲਣਾ। ਮੈਂ ਤੁਹਾਨੂੰ ਦੱਸਦਾ, ਇਹ ਹ- ਹੱਦਬੰਦੀ ਜਿਹੜੀ ਹੈ, ਬਹੁਤ ਸਾਰੇ ਨਿਯਮਾਂ ਦਾ ਪਾਲ ਜਿਹੜਾ ਉਲੰਘਣ ਕਰਦੀ ਹੈ। ਇਸ ਕਰਕੇ ਇਹਦੇ ਉੱਤੇ ਕਾਂਗਰਸ ਵੀ ਕੋਰਟ 'ਚ ਜਾ ਰਹੀ ਹੈ, ਆਮ ਆਦਮੀ ਪਾਰਟੀ ਵੀ ਕੋਰਟ 'ਚ ਜਾ ਰਹੀ ਹੈ। ਮਜ਼ੇ ਦੀ ਗੱਲ ਦੇਖੋ, ਜੋ ਮੇਰੇ ਕੋਲ ਜਾਣਕਾਰੀ ਹੈ, ਉਹ ਵੀ ਕੋਰਟ 'ਚ ਜਾ ਰਹੀ ਹੈ। ਬੀਜੇਪੀ ਤੇ ਪਹਿਲਾਂ ਵੀ ਗਈ ਹੋਈ ਹੈ ਕਿ ਇਹਨੂੰ ਹੱਦਬੰਦੀ ਨੂੰ ਠੀਕ ਕਰੋ। ਪਰ ਮੈਂ ਇੱਕ ਵਾਰੀ ਫਿਰ ਲਾਸਟ ਗੱਲ ਤੇ ਕਰਾਂਗਾ, ਲੋਕਤੰਤਰ ਦੀ ਹੱਤਿਆ ਨਹੀਂ ਹੋਣੀ ਚਾਹੀਦੀ। ਇਹ ਉੱਨੀ ਉਨੱਤੀ ਅਪ੍ਰੈਲ ਨੂੰ ਇਹਦਾ ਕਾਰਜਕਾਲ ਸਮਾਪਤ ਹੋ ਰਿਹਾ। ਇਹ ਵਾਰਡਬੰਦੀ ਦਰੁਸਤ ਕਰਨ ਤੋਂ ਬਾਅਦ, ਨਿਯਮਾਂ ਅਨੁਸਾਰ ਕਰਨ ਤੋਂ ਬਾਅਦ ਪਠਾਨਕੋਟ ਨੂੰ ਨਵਾਂ ਮੇਅਰ ਮਿਲੇ, ਹਰ ਹਾਲਤ 'ਚ ਚੁਣਾਵ ਹੋਣਾ ਚਾਹੀਦਾ, ਇਹ ਸਾਡੀ ਪੁਰਜ਼ੋਰ ਮੰਗ ਹੈ।
ਵਾਰਡਬੰਦੀਆਂ ਜਿਹੜੀਆਂ ਨੇ, ਕੋਈ ਪਹਿਲੀ ਵਾਰ ਤੇ ਹੋਈ ਨਹੀਂ। ਜਦੋਂ ਮੈਂ ਸੰਨ ਉੱਨੀ ਸੌ ਬਾਨਵੇਂ ਵਿੱਚ ਮੈਂ ਪਹਿਲਾ ਇਲੈਕਸ਼ਨ ਲੜਿਆ ਸੀਗਾ, ਉਦੋਂ ਵੀ ਵਾਰਡਬੰਦੀ ਹੋਈ, ਕਾਂਗਰਸ ਦੀ ਸਰਕਾਰ ਸੀਗੀ, ਉਹਨਾਂ ਨੇ ਵਾਰਡਬੰਦੀ ਕਰਾਈ। ਅਠਾਨਵੇਂ ਦੇ ਵਿੱਚ ਫਿਰ ਬੀਜੇਪੀ ਅਕਾਲੀ ਆ ਗਏ, ਉਹਨਾਂ ਨੇ ਵਾਰਡਬੰਦੀ ਕਰਾਈ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਤਿੰਨ 'ਚ ਫਿਰ ਕਾਂਗਰਸ ਦੀ ਸਰਕਾਰ ਆ ਗਈ, ਉਹਨਾਂ ਨੇ ਵਾਰਡਬੰਦੀ ਕਰਾਈ। ਇਹ ਪਿਛਲੀ ਵਾਰ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਵਾਰਡਬੰਦੀਆਂ ਕਰਕੇ ਹੀ ਦੋ ਹਜ਼ਾਰ ਵੀਹ 'ਚ ਇਲੈਕਸ਼ਨ ਹੋਣੇ ਸੀਗੇ, ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਵਾਰਡਬੰਦੀਆਂ ਕਰਾਈਆਂ। ਅਸੀਂ ਤੇ ਸਿਰਫ ਪਾਪੂਲੇਸ਼ਨ ਨੂੰ ਠੀਕ ਕੀਤਾ ਹੈ, ਇਹਨਾਂ ਨੇ ਤੇ ਪੂਰਾ ਪੂਰਾ ਏਰੀਆ ਕੱਟਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ। ਉਸ ਤੋਂ ਪਹਿਲੇ ਬੀਜੇਪੀ ਵੀ ਕਰਦੀ ਰਹੀ ਹੈ। ਉਹ ਇਹਨਾਂ ਨੂੰ ਤਾਂ ਵੈਸੇ ਹੁਣ ਇੱਕ ਮਤਲਬ ਰੋਣਾ ਹੈ ਨਾ ਜੀ, ਹੁਣ ਜਦੋਂ ਹਾਰ ਲੱਭਦੀ ਪਈ ਹੈ ਤਾਂ ਹੁਣ ਇਸ ਕਰਕੇ ਇਹ ਡਰਾਮੇਬਾਜ਼ੀ ਕਰੇ ਕਰਦੇ ਆ ਕਿ ਇਹ ਵਾਰਡ ਕੱਟਤਾ, ਉਹ ਵਾਰਡ ਕੱਟਤਾ। ਮੈਂ ਤਾਂ ਮੇਅਰ ਸਾਹਿਬ ਨੂੰ ਦੇਖ ਕੇ ਹੈਰਾਨ ਹੋਏ ਕਰਦਾ ਸੀ ਕਿ ਉਹ ਇਦਾਂ ਹੀ ਰੋਈ ਜਾਇਆ ਕਰਦੇ। ਤੁਸੀਂ ਪੂਰੇ ਸ਼ਹਿਰ ਦੇ ਮੇਅਰ ਹੋ, ਤੁਸੀਂ ਕੋਈ ਇੱਕ ਵਾਰਡ ਦੇ ਨਹੀਂ, ਮੇਰਾ ਵਾਰਡ ਕੱਟਤਾ ਜੀ ਜਾਂ ਤੇਰਾ ਵਾਰਡ ਕੱਟਤਾ, ਉਹ ਨਾਲ ਦੇ ਵਾਰਡ ਦਾ ਇਲੈਕਸ਼ਨ ਲੜ ਲੈ। ਮੇਰਾ ਤਿੰਨ ਵਾਰੀ ਵਾਰਡ ਕਟੋਇਆ ਤੇ ਮੈਂ ਜੇ ਜਿਹੜੇ ਲਾਗੇ ਨਜ਼ਦੀਕ ਦਾ ਵਾਰਡ ਸੀਗਾ, ਮੈਂ ਉੱਥੋਂ ਇਲੈਕਸ਼ਨ ਲੜ ਰਿਹਾ। ਉਹ ਅਸੀਂ ਬੰਗਲਾਦੇਸ਼ ਦੇ ਲੋਕ ਥੋੜ੍ਹੀ ਇੱਥੇ ਵਸਾ ਲਏ ਲਿਆ ਕੇ, ਆਪਣੇ ਹੀ ਲੋਕ ਹੈ ਸਾਰੇ, ਪੂਰਾ ਪਠਾਨਕੋਟ ਸਾਡਾ ਆਪਣਾ ਹੈ। ਜੇ ਇਹ ਦੋ ਗਲੀਆਂ ਆ ਗਈਆਂ, ਇਹ ਕੱਟੀਆਂ ਗਈਆਂ, ਉਹਦੇ ਨਾਲ ਕੀ ਫਰਕ ਪੈਂਦਾ? ਇਹ ਤੇ ਤੁਹਾਡੀ ਆਪਣੀ ਇਮੇਜ ਹੈ। ਅਗਰ ਤੁਸੀਂ ਕੰਮ ਕੀਤਾ ਹੈ ਪੰਜ ਸਾਲ ਦੇ ਵਿੱਚ, ਜੇ ਤੁਸੀਂ ਕੋਈ ਕੰਮ ਕੀਤਾ ਹੈ, ਤੁਸੀਂ ਜਾ ਕੇ ਲੋਕਾਂ ਨੂੰ ਆਪਣੀ ਕੰਮਾਂ ਦੀਆਂ ਜਿਹੜੀਆਂ ਉਹ ਹੈਗੀਆਂ ਨਾ, ਉਹ ਗਿਣਾਓ, ਜਾ ਕੇ ਆਪਣੀਆਂ ਉਪਲਬਧੀਆਂ ਗਿਣਾਓ ਕਿ ਅਸੀਂ ਇਹ ਕੰਮ ਕੀਤੇ। ਫੰਡ ਤੇ ਹੁਣ ਵੀ ਉਹਨਾਂ ਨੂੰ ਜਾਰੀ ਨਹੀਂ ਹੋਣਾ ਜੇ ਉਹ ਬਣ ਗਈ ਉਹਨਾਂ ਦੀ ਸਰਕਾਰ ਆਪਣਾ ਕਾਰਪੋਰੇਸ਼ਨ, ਤੇ ਜੇ ਅਗਰ ਪਿਛਲੇ ਫੰਡਾਂ 'ਚ ਉਹਨਾਂ ਨੂੰ ਫੰਡ ਨਹੀਂ ਮਿਲੇ ਤੇ ਹੁਣ ਕੀ ਆਸ ਲਾਈ ਦੀ ਉਹਨਾਂ ਨੇ ਵੀ ਹੁਣ ਫੰਡ ਮਿਲ ਜਾਣਗੇ ਉਹਨਾਂ ਨੂੰ? ਇਹ ਦੇਖੋ ਜੀ, ਜਦੋਂ ਆਪਾਂ ਇਲੈਕਸ਼ਨ ਲੜਨੇ ਆ ਨਾ, ਜਦੋਂ ਅਸੀਂ ਮੈਂ ਐਮਸੀ ਬਣਨਾ ਜਾਂ ਮੇਰੇ ਨਾਲ ਅਭੀ ਹੈ ਜਾਂ ਇਹ ਲੋਕ ਨੇ ਸਾਰੇ, ਜੇ ਕੋਈ ਕਾਉਂਸਲਰ ਬਣਦਾ ਤੇ ਉਹ ਉਹਦਾ ਹੀ ਆਪਣੀ ਹਿੰਮਤ ਹੁੰਦੀ ਹੈ ਕਿ ਆਪਣੇ ਇਲਾਕੇ ਦੇ ਵਿੱਚ ਕੰਮ ਕਰਾਉਣਾ। ਜੇ ਕੋਈ ਨਿਗਮ ਬਣਦੀ ਹੈ ਤੇ ਨਿਗਮ ਦੇ ਵਿੱਚ ਹਰ, ਦੇਖੋ ਅੱਜ ਪੰਜਾਬ ਨੂੰ ਸੈਂਟਰ ਜਿਹੜਾ ਹੈ ਉਹ ਬਿਲਕੁਲ ਮਦਦ ਨਹੀਂ ਕਰ ਰਿਹਾ, ਸਾਡੇ ਸਾਰੇ ਫੰਡ ਉਹਨਾਂ ਨੇ ਰੋਕੇ ਹੋਏ ਨੇ। ਆਰ ਡੀ ਐਫ ਦਾ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਘੱਟੋ ਘੱਟ ਛੇ ਹਜ਼ਾਰ ਕਰੋੜ ਰੁਪਈਆ ਸੈਂਟਰ ਗਵਰਨਮੈਂਟ ਨੇ ਦੇਣਾ, ਨਹੀਂ ਦੇ ਰਹੀ। ਜੀ ਐਸ ਟੀ ਸਾਨੂੰ ਨਹੀਂ ਦੇ ਰਹੀ, ਤੇ ਕਿਆ ਅਸੀਂ ਕਿਹਨਾਂ ਦਾ ਹੱਥ ਜੋੜ ਕੇ ਕੋਈ ਕੀਰਤਨ ਕਰ ਰਹੇ ਹਾਂ ਵੀ ਨਹੀਂ ਜੀ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ? ਇਹ ਤੇ ਜਿਨ੍ਹਾਂ ਇੱਕ ਜਿਹੜੀ ਆਪਣਾ ਤੁਹਾਡੀ ਕਾਰਪੋਰੇਸ਼ਨ ਹੈ, ਇਹ ਵੀ ਇੱਕ ਸੈਮੀ ਗਵਰਨਮੈਂਟ ਹੈ। ਇਹਨਾਂ ਨੂੰ ਆਪ ਫੰਡ ਉਪਲਬਧ ਕਰਨਾ ਕਰਾਣੇ ਪੈਣੇ ਆ, ਕਿੱਥੋਂ ਫੰਡ ਲੈਣੇ ਨੇ ਕਿੱਥੇ, ਕਿਉਂਕਿ ਇਹਨਾਂ ਦਾ ਇੱਕ ਆਪਣਾ ਬਜਟ ਹੈ, ਬਜਟ ਦੇ ਵਿੱਚ ਬਣਾਉਣਾ ਪੈਂਦਾ ਵੀ ਇਹ ਇੰਨੀ ਸਾਨੂੰ ਆਮਦਨ ਹੋਣੀ ਹੈ, ਇੰਨਾ ਸਾਡਾ ਖਰਚਾ ਹੈ, ਇੰਨਾ ਅਸੀਂ ਕੰਮ ਜਿਹੜਾ ਉਹ ਡਿਵੈਲਪਮੈਂਟ ਦੇ ਉਹ ਲਗਾਉਣਾ ਹੈ। ਤੇ ਸੋ ਇਹ ਇਹ ਮਤਲਬ ਪੈਸਾ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਫਿਰ ਜੇ ਨਹੀਂ ਦਿੱਤਾ ਤਾਂ ਭਾਈ ਤੁਸੀਂ ਉਦੋਂ ਅਸਤੀਫਾ ਦੇ ਦੇਣਾ ਸੀ, ਘਰ ਬਹਿ ਜਾਣਾ ਸੀ, ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਫਿਰ ਤੁਸੀਂ? ਦੇਖੋ, ਆਮ ਆਦਮੀ ਪਾਰਟੀ ਪੂਰਾ ਕੰਮ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਨੇ ਕਾਰਪੋਰੇਸ਼ਨ ਬਣਾਉਣੀ ਹੈ। ਇਹਨਾਂ ਨੂੰ ਤਕਲੀਫ ਪਹਿਲਾਂ ਇਹ ਸਾਨੂੰ ਕਹਿੰਦੇ ਸੀਗੇ ਤੁਹਾਡੇ ਕੋਲ ਬੰਦੇ ਹੀ ਨਹੀਂ, ਤੁਸੀਂ ਬੰਦੇ ਕਿੱਥੋਂ ਲੈ ਕੇ ਆਓਗੇ? ਅਸੀਂ ਤੇ ਆਮ ਆਦਮੀ ਦੇ ਲੋਕ ਹਾਂ ਔਰ ਆਮ ਆਦਮੀਆਂ ਚੋਂ ਅਸੀਂ ਬੰਦੇ ਕੱਢਣੇ ਆ। ਅਸੀਂ ਉਹ ਬੰਦੇ ਕੱਢਣੇ ਆ ਜਿਹੜੇ ਕਦੀ ਰਾਜਨੀਤੀ ਦੇ ਵਿੱਚ ਹਿੱਸਾ ਵੀ ਨਹੀਂ ਲਿਆ ਉਹਨਾਂ ਲੋਕ ਜਿਨ੍ਹਾਂ ਲੋਕਾਂ ਨੇ, ਅਸੀਂ ਉਹਨਾਂ ਲੋਕਾਂ ਨੂੰ ਗਰਾਊਂਡ ਤੇ ਲਿਆਉਣਾ। ਉਹਨਾਂ ਜਿਹੜੇ ਚੰਗੇ ਲੋਕ ਹੋਣਗੇ, ਅੱਛੇ ਲੋਕ ਹੋਣਗੇ, ਉਹਨਾਂ ਨੂੰ ਕਹਾਂਗੇ ਵੀ ਆਓ ਸਾਡੇ ਨਾਲ ਮਿਲੋ ਔਰ ਆ ਮਿਲ ਕੇ ਸਾਡੇ ਨਾਲ ਇਲੈਕਸ਼ਨ ਲੜੋ, ਅਸੀਂ ਤੁਹਾਨੂੰ ਜਿਤਾਵਾਂਗੇ, ਸਰਕਾਰ ਤੁਹਾਨੂੰ ਜਿਤਾਏਗੀ। ਤੁਸੀਂ ਕਿਉਂਕਿ ਜਿਹੜਾ ਆਮ ਆਦਮੀ ਹੈ ਉਹਨੂੰ ਹੀ ਪਤਾ ਹੈ ਕਿ ਸਾਡੇ ਮਹੱਲੇ ਦੀ ਕੀ ਸਮੱਸਿਆ ਹੈ। ਇਹ ਲੋਕ ਤੇ ਕਿੰਨੀ ਕਿੰਨੀ ਦੇਰ ਦੇ ਬੈਠੇ ਹੋਏ ਨੇ ਆਪਣੇ ਸੱਪ ਬਣ ਕੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਔਰ ਕੰਮ ਕੋਈ ਕਰ ਨਹੀਂ ਰਹੇ।